ਡੈਮੋਕ੍ਰੇਟਿਕ ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ ਪੰਜਾਬ ਜ਼ਿਲ੍ਹਾ ਜਲੰਧਰ ਵੱਲੋਂ ਫਿਲੌਰ ਵਿਖੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਜਿੱਥੇ ਯੂਨੀਅਨ ਆਗੂਆਂ ਵੱਲੋਂ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਵਾਅਦਾ ਖਿਲਾਫੀ ਖਿਲਾਫ ਸੂਬਾਈ ਕਮੇਟੀ ਦੇ ਫੈਸਲੇ ਅਨੁਸਾਰ ਹੀ ਇਹ ਪ੍ਰਦਰਸ਼ਨ ਕੀਤਾ ਗਿਆ ਹੈ। ਆਗੂਆਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਥੇਬੰਦੀ ਨਾਲ ਜਲੰਧਰ ਜਿਮਨੀ ਚੋਣ ਦਰਮਿਆਨ ਮੀਟਿੰਗ ਕਰਕੇ ਵਰਕਰਾਂ ਦੀ ਸੇਵਾ ਮੁਕਤੀ ਉਮਰ ਹੱਦ 62 ਸਾਲ ਕਰਨ, ਕੱਟੇ ਭੱਤੇ ਬਹਾਲ ਕਰਨ, ਫੈਸਿਲਿਟੇਟਰਾਂ ਦੇ ਮਾਣ ਭੱਤੇ ਵਿੱਚ ਵਾਧਾ ਕਰਨ ਅਤੇ 5 ਲੱਖ ਦਾ ਮੁਫਤ ਬੀਮਾ ਕਰਨ ਆਦਿ ਮੰਗਾਂ ਮੰਨੀਆਂ ਗਈਆਂ ਸਨ, ਪਰ ਉਸ ਤੋਂ ਬਾਅਦ ਉਹਨਾਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਗਿਆ, ਜਿਸ ਕਾਰਨ ਹੀ ਉਹਨਾਂ ਵੱਲੋਂ ਐਸਡੀਐਮ ਦਫ਼ਤਰ ਦੇ ਬਾਹਰ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਆਖਿਆ ਕਿ ਅਗਰ ਉਹਨਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਪੂਰਾ ਨਾ ਕੀਤਾ ਗਿਆ ਤਾਂ ਪੰਜਾਬ ਭਰ ਦੀਆਂ ਆਸ਼ਾ ਵਰਕਰਾਂ ਜਿਮਨੀ ਚੋਣਾਂ ਦੌਰਾਨ ਬਰਨਾਲਾ, ਗਿੱਦੜਬਾਹਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਵਿਖੇ ਸੂਬਾਈ ਰੈਲੀਆਂ ਕਰਕੇ ਸਰਕਾਰ ਦਾ ਚਿਹਰਾ ਨੰਗਾ ਕਰਨਗੀਆਂ। ਆਗੂਆਂ ਨੇ ਕਿਹਾ ਕਿ ਯੂਨੀਅਨ ਵੱਲੋਂ 28 ਅਕਤੂਬਰ ਨੂੰ ਮੁੱਖ ਮੰਤਰੀ ਪੰਜਾਬ ਖਿਲਾਫ ਜਲੰਧਰ ਵਿਖੇ ਕੀਤੀ ਜਾਣ ਵਾਲੀ ਮਹਾ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਵਰਕਰ ਹਿੱਸਾ ਲੈਣਗੇ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਅਹੂਜਾ ਦੀ ਰਿਪੋਰਟ।
ਮੈਂ ਮਨਦੀਪ ਕੌਰ, ਡੈਮੋਕਰੇਟਿਵ ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ ਦੀ ਸੂਬਾ ਪ੍ਰਧਾਨ। ਹਾਂਜੀ, ਜਿਹੜਾ ਅੱਜ ਸਾਡਾ ਪ੍ਰੋਗਰਾਮ ਰੱਖਿਆ ਗਿਆ ਆ, ਇਹ ਭਗਵੰਤ ਮਾਨ ਦੇ ਪੁਤਲੇ ਫੂਕਣ, ਜੋ ਕਿ 11 ਮਾਰਚ ਨੂੰ ਸਾਡੀ ਜਿਹੜੀ ਸਰਕਾਰ ਵੱਲੋਂ ਲੈਟਰ ਜਾਰੀ ਹੋਈ ਸੀ, ਜਿਹੜੀਆਂ ਭੈਣਾਂ ਆਸ਼ਾ ਵਰਕਰ ਫੈਸਿਲੀਟੇਟਰ ਭੈਣਾਂ, ਉਹਨਾਂ ਦੇ ਸੰਬੰਧ ਵਿੱਚ ਜਿਹੜੀ 58 ਸਾਲ ਜਿਨ੍ਹਾਂ ਭੈਣਾਂ ਦੀ ਉਮਰ ਹੋ ਗਈ ਆ, ਉਹਨਾਂ ਦੀ ਸੇਵਾ ਮੁਕਤ ਕੀਤਾ ਜਾਊਗਾ। ਉਸ ਦੇ ਸੰਬੰਧ ਵਿੱਚ ਅਸੀਂ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਆ ਤੇ ਜਿਹੜੀ ਸਾਡੀ ਪਿਛਲੇ ਦਿਨੀ 28 ਤਰੀਕ ਨੂੰ ਸੀਐਮ ਸਾਹਿਬ ਨਾਲ 1 ਘੰਟਾ ਮੀਟਿੰਗ ਹੋ ਕੇ ਜਿਹੜੇ ਫੈਸਲੇ ਤੈਅ ਹੋਏ ਸੀ ਕਿ ਜਿਹੜੀਆਂ ਭੈਣਾਂ ਦੀ ਉਮਰ 58 ਸਾਲ ਹੋ ਗਈ ਆ ਤੇ ਉਹਨਾਂ ਦੀ ਵਧਾ ਕੇ 62 ਸਾਲ ਕਰਨ ਦੀ, ਤੇ ਜਿਹੜੀਆਂ ਆਸ਼ਾ ਵਰਕਰ ਤੇ ਫੈਸਿਲੀਟੇਟਰ ਭੈਣਾਂ ਆ, ਉਹਨਾਂ ਦਾ ਜਿਹੜਾ ਮਾਣ ਭੱਤਾ 1000 ਰੁਪਏ ਦਾ ਵਾਧਾ ਕੀਤਾ ਜਾਊਗਾ ਤੇ ਜਿਹੜੇ ਕੱਟੇ ਜਿਹੜੇ ਇਨਸੈਂਟਿਵ ਆ, ਉਹਨਾਂ ਨੂੰ ਬਹਾਲ ਕੀਤਾ ਜਾਊਗਾ ਮੁੜ। ਪਰ ਉਹਨਾਂ ਤੋਂ ਬਾਅਦ ਵੀ ਸਾਡੀ ਜਿਮਨੀ ਚੋਣਾਂ ਤੇ ਜਿਹੜਾ ਫੈਸਲਾ ਹੋਇਆ ਸੀ, ਉਸ ਤੋਂ ਬਾਅਦ ਵੀ ਕੋਈ ਵੀ ਲੈਟਰ ਸਰਕਾਰ ਵੱਲੋਂ ਜਾਰੀ ਨਹੀਂ ਹੋਈ, ਜੋ ਕਿ ਅਸੀਂ ਪੰਜਾਬ ਦੇ ਸੱਦੇ ਤੇ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਆ, ਪੂਰੇ ਪੰਜਾਬ ਦੇ ਸਭ ਇਹ ਤਹਿਸੀਲਾਂ ਦੇ ਅੰਦਰ ਐਸਡੀਐਮ ਦਫ਼ਤਰਾਂ ਅੱਗੇ ਪੁਤਲੇ ਫੂਕਣ ਦਾ ਮੁਜ਼ਾਹਰਾ ਕੀਤਾ। ਜੇਕਰ ਸਾਡਾ ਫੇਰ ਵੀ ਹੱਲ ਕੋਈ ਨਹੀਂ ਨਿਕਲਿਆ ਤੇ ਅਸੀਂ 27 ਤਰੀਕ ਨੂੰ ਇਹ ਜਲੰਧਰ ਦਾ ਪ੍ਰੋਗਰਾਮ 'ਚ ਪਹੁੰਚਣ, ਹਜ਼ਾਰਾਂ ਜਿਹੜੇ ਸਾਡੇ ਮੁਲਾਜ਼ਮ ਉਹ ਪਹੁੰਚਣਗੇ ਤੇ ਬਾਕੀ ਸਾਡੇ ਜਿਹੜੇ ਜਿਮਨੀ ਚੋਣਾਂ ਦਾ ਜਿਹੜਾ ਪ੍ਰੋਗਰਾਮ ਆ, ਉਹਦੇ ਬਾਰੇ ਵੀ ਸਾਡੀ ਜਿਹੜੀਆਂ ਪੂਰੀਆਂ ਤਿਆਰੀਆਂ ਆ, ਗਿੱਦੜਬਾਹਾ, ਚੱਬੇ ਵਾਲੇ ਆ, ਸਾਰੇ ਪਾਸੇ ਸਾਡੀਆਂ ਜਿਹੜੀਆਂ ਤਿਆਰੀਆਂ। ਧੰਨਵਾਦ ਜੀ।
ਮੈਂ ਹਰਿੰਦਰ ਦੋਸਾਂਝ, ਪ੍ਰਧਾਨ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ, ਜ਼ਿਲ੍ਹਾ ਜਲੰਧਰ। ਅੱਜ ਇਹ ਰੋਸ ਪ੍ਰਦਰਸ਼ਨ ਆਸ਼ਾ ਵਰਕਰਾਂ ਦੀ ਜਥੇਬੰਦੀ ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫੈਸਿਲੀਟੇਟਰ ਯੂਨੀਅਨ ਵੱਲੋਂ ਪੰਜਾਬ ਭਰ ਦੇ ਤਹਿਸੀਲ ਕੇਂਦਰਾਂ ਦੇ ਉੱਤੇ ਭਗਵੰਤ ਮਾਨ ਦੀ ਵਾਅਦਾ ਖਿਲਾਫੀ ਦੇ ਖਿਲਾਫ ਜਿਹੜੇ ਆ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ ਔਰ ਸਾਰੇ ਥਾਵਾਂ ਤੇ ਭਗਵੰਤ ਮਾਨ ਦੇ ਜੁਮਲੇਬਾਜ਼ੀ ਦੇ ਵਿਰੋਧ ਦੇ ਅੰਦਰ ਪੁਤਲੇ ਸਾੜੇ ਜਾਣਗੇ। ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਪਿਛਲੇ ਸਮੇਂ ਦੇ ਦਰਮਿਆਨ ਜਲੰਧਰ ਜਿਮਨੀ ਚੋਣ ਦੇ ਮੌਕੇ ਭਗਵੰਤ ਮਾਨ ਨੇ ਤੇ ਉਹਨਾਂ ਦੀ ਪੂਰੀ ਕੈਬਨਿਟ ਨੇ ਇਹਨਾਂ ਦੀ ਜਥੇਬੰਦੀ ਨਾਲ ਮੀਟਿੰਗ ਕਰਕੇ ਕਬਾਨਾ ਹੋਟਲ ਅੰਦਰ ਇਹ ਫੈਸਲਾ ਕੀਤਾ ਸੀ, ਜਿਹੜੀਆਂ ਲੜਕੀਆਂ ਨੂੰ 58 ਸਾਲ ਦੀ ਨੌਕਰੀ ਤੋਂ ਫਾਰਗ ਕਰਨ ਵਾਲਾ ਪੱਤਰ ਇਹਨਾਂ ਜਾਰੀ ਕੀਤਾ ਸੀ, ਉਹ ਪੱਤਰ ਰੱਦ ਕਰਕੇ 62 ਸਾਲ ਦੀ ਉਮਰ ਜਿਹੜੀ ਕਰਨ ਬਾਰੇ ਕਿਹਾ ਗਿਆ ਸੀ। ਪਰ 2.5-3 ਮਹੀਨੇ ਬੀਤ ਜਾਣ ਤੋਂ ਬਾਅਦ ਇਹ ਸਰਕਾਰ ਨੇ ਨਾ ਤਾਂ ਕੋਈ ਵਾਅਦਾ ਪੂਰਾ ਕੀਤਾ, ਨਾ ਉਹਦੇ ਅੰਦਰ ਕੋਈ ਪੱਤਰ ਜਾਰੀ ਕੀਤਾ। ਅਸੀਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦੇ ਹਾਂ ਕਿ ਸਰਕਾਰ ਲੋਕਾਂ ਨੂੰ ਝੂਠੇ ਇਨਕਲਾਬੀ ਨਾਅਰੇ ਲਗਾ ਕੇ, ਜੁਮਲੇਬਾਜ਼ੀ ਰਾਹੀਂ ਲੋਕਾਂ ਨੂੰ ਭਰਮਾ ਕੇ ਰਾਜ ਸੱਤਾ ਉੱਤੇ ਕਾਬਜ਼ ਹੋਈ ਆ ਔਰ ਇਹਨਾਂ ਦੀ ਰਾਜ ਸੱਤਾ ਜਿਹੜੀ ਆ ਬਹੁਤਾ ਲੰਬਾ ਸਮਾਂ ਚੱਲਣ ਵਾਲੀ ਨਹੀਂ, ਕਿਉਂਕਿ ਇਹ ਲੋਕਾਂ ਨਾਲ ਵਾਅਦੇ ਤਾਂ ਕਰਦੇ ਨੇ ਪਰ ਕਿਸੇ ਦਾ ਵਾਅਦਾ ਪੂਰਾ ਨਹੀਂ ਕਰਦੇ, ਨਾ ਹੀ ਕਿਸੇ ਦੀ ਕੋਈ ਮੰਗ ਮੰਨਣ ਨੂੰ ਤਿਆਰ ਹੈ।